ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਵੱਲੋਂ ਦੁਕਾਨਦਾਰ ਦੇ ਅੱਗੇ ਲੱਗਿਆ ਸਮਾਨ ਚੁਕਾਇਆ ਗਿਆ। ਨਗਰ ਕੌਂਸਲ ਦਾ ਟ੍ਰੈਫਿਕ ਪੁਲਿਸ ਵੱਲੋਂ ਮੁਲਾਜ਼ਮਾਂ ਨਾਲ ਅੱਜ ਵੱਖ-ਵੱਖ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਵੱਲੋਂ ਕੀਤੇ ਨਜਾਇਜ਼ ਕਬਜ਼ੇ ਹਟਾ ਕੇ ਸਮਾਨ ਆਪਣੇ ਕਬਜ਼ੇ ਵਿੱਚ ਲਿੱਤਾ ਗਿਆ। ਸੈਨੇਟਰੀ ਇੰਸਪੈਕਟਰ ਹਰਵਿੰਦਰ ਕੁਮਾਰ ਨੇ ਦੱਸਿਆ ਕਿ ਰੋਜ਼ਾਨਾ ਹੀ ਸ਼ਹਿਰ ਵਿੱਚ ਜਾਮ ਲਗਾ ਰਹਿੰਦਾ ਹੈ ਅਤੇ ਲੋਕਾਂ ਵੱਲੋਂ ਸ਼ਿਕਾਇਤਾਂ ਕੀਤੀ ਜਾਂਦੀਆਂ। ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਅੱਗੇ ਤਿੰਨ ਜਾਂ ਚਾਰ ਫੁੱਟ ਸਮਾਨ ਸਮਾਨ ਲਗਾ ਦਿੰਦੇ ਹੈ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੌਂਸਲਰ ਦਰਸ਼ਨ ਮਿੱਤਲ ਨੇ ਦੱਸਿਆ ਕਿ ਨਗਰ ਕੌਂਸਲ ਵੱਲੋਂ ਬਾਰ-ਬਾਰ ਦੁਕਾਨਦਾਰਾਂ ਨੂੰ ਅਪੀਲ ਕੀ- ਕਰਦੇ ਹੈ, ਸਾਡੇ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ ਕਿ ਦੁਕਾਨਾਂ ਅੱਗੇ ਸਮਾਨ ਨਾ ਰੱਖਿਆ ਜਾਵੇ। ਜੇਕਰ ਕੌਂਸਲਰ ਹਫ਼ਤੇ ਵਿੱਚ ਦੋ ਵਾਰ ਸ਼ਹਿਰ ਦਾ ਇਸੀ ਤਰ੍ਹਾਂ ਦੌਰਾ ਕੀਤਾ ਜਾਵੇ ਤਾਂ ਦੁਕਾਨਦਾਰਾਂ ਨੂੰ ਪਤਾ ਲੱਗ ਜਾਵੇਗਾ, ਡਰਦੇ ਮਾਰੇ ਸਮਾਨ ਬਾਹਰ ਰੱਖਣਾ ਬੰਦ ਕਰ ਦੇਣਗੇ। ਮੁਲਾਜ਼ਮ ਅੱਜ ਸਮਾਨ ਚੁਕਾ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋ?
ਦੇਖੋ ਜੀ, ਗੱਲ ਇਹ ਹੈ, ਨਗਰ ਕੌਂਸਲ ਬਾਰ-ਬਾਰ ਚੇਤਾਵਨਾ ਦਿੰਦੀ ਰਹਿੰਦੀ ਹੈ, ਪਰ ਸਾਡੇ ਦੁਕਾਨਦਾਰ ਭਰਾਵਾਂ ਨੂੰ ਵੀ ਇਸ ਬਾਰੇ ਥੋੜ੍ਹਾ ਸੋਚਣਾ ਚਾਹੀਦਾ ਹੈਗਾ। ਟ੍ਰੈਫਿਕ ਵੀ ਦੇ ਵਿੱਚ ਵੀ ਵਾਧਾ ਆਉਂਦੀ ਹੈਗੀ ਹੈ ਔਰ ਆਮ ਲੋਕ ਵੀ ਪਰੇਸ਼ਾਨ ਹੁੰਦੇ ਨੇ। ਆਪਾਂ ਘੱਟ ਤੋਂ ਘੱਟ ਸਮਾਨ ਬਾਹਰ ਲਾਈਏ, ਆਪਣੀ ਲਿਮਟ ਦੇ ਵਿੱਚ ਲਗਾਈਏ, ਆਪਾਂ ਦੁਕਾਨਾਂ ਦੇ ਵਿੱਚ ਹੀ ਸਮਾਨ ਰੱਖੀਏ। ਮੇਰੀ ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਹੈ, ਨਗਰ ਕੌਂਸਲ ਦਾ ਇਹ ਫਰਜ਼ ਹੈ ਔਰ ਇਹ ਵਧੀਆ ਕੰਮ ਕਰ ਰਹੇ ਨੇ। Thank you ਜੀ।
ਮੇਰਾ ਨਾਮ ਹਰਵਿੰਦਰ ਕੁਮਾਰ ਜੀ, ਸੈਂਟਰੀ ਇੰਸਪੈਕਟਰ ਨਗਰ ਕੌਂਸਲ।
ਕੁਮਾਰ ਜੀ, ਅੱਜ ਇਹ ਸਾਫ ਸਫਾਈ ਕਰ ਰਹੇ ਸੀ?
ਹਾਂਜੀ ਹਾਂਜੀ।
ਮਾਰਕੀਟ ਬੱਸ ਸਟੈਂਡ ਤੋਂ ਲੈ ਕੇ।
ਹਾਂਜੀ ਹਾਂ।
ਕੀ ਕਾਰਨ ਲੋਕਾਂ ਨੇ ਕਬਜ਼ੇ ਕੀਤੇ ਹੋਏ?
ਨਾ ਜੀ, ਦੇਖੋ, ਟ੍ਰੈਫਿਕ ਪੁਲਿਸ ਦੇ ਨਾਲ ਅਸੀਂ ਜਿਹੜੇ ਬਾਜ਼ਾਰ 'ਚ ਬਾਹਰ ਲੋਕਾਂ ਨੇ ਨਜਾਇਜ਼ ਰੱਖੇ ਹੋਏ ਆ ਸਮਾਨ, ਉਹਨੂੰ ਹਟਾ ਰਹੇ ਹਾਂ ਜੀ। ਦੇਖੋ, ਜਿਹੜਾ ਆਪਣਾ ਸ਼ਹਿਰ ਹੈ, ਜੇ ਆਪਣੇ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਸੁਥਰਾ ਰੱਖਾਂਗੇ ਤੇ ਖੁੱਲ੍ਹਾ ਰੱਖਾਂਗੇ ਤਾਂ ਹੀ ਲੋਕ ਇੱਥੇ ਖਰੀਦਣ ਵਾਸਤੇ ਆ ਸਕਦੇ ਨੇ। ਤੇ ਉਹ ਸਾਨੂੰ ਹੁਕਮ ਹੋਇਆ, ਅਸੀਂ ਟ੍ਰੈਫਿਕ ਪੁਲਿਸ ਦੇ ਨਾਲ ਉਹ ਸ- ਚ- ਸਮਾਨ ਚੱਕ ਰਹੇ ਹਾਂ ਜੀ।
ਇਹ ਮੁਹਿੰਮ ਰੋਜ਼ਾਨਾ ਲੈ ਕੇ ਤੁਹਾਡੇ ਮਹੀਨੇ ਬਾਅਦ ਰਹੇਗੀ?
ਹਾਂਜੀ ਹਾਂ, ਮਹੀਨੇ 'ਚ ਅਸੀਂ ਇੱਕ ਦੋ ਚਾਰ ਗੇੜੇ ਜ਼ਰੂਰ ਲਾਵਾਂਗੇ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।